ਭਾਰਤੀ ਜਨਤਾ ਪਾਰਟੀ ਦੇ ਸਮਰਥਕਾਂ ਵੱਲੋਂ ਜੋ ਕਿ ਹਲਕਾ ਲੋਕ ਸਭਾ ਸੰਗਰੂਰ ਤੋਂ ਅਰਵਿੰਦ ਖੰਨਾ ਜੀ ਦੇ ਦਫ਼ਤਰ ਦੇ ਸਾਹਮਣੇ ਲਾਹੋ ਚੇ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਜੋ ਕਿ ਸਭ ਨੂੰ ਪਤਾ ਹੀ ਹੈ ਕਿ ਨਰਿੰਦਰ ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਚੁੱਕੇ ਹਨ ਉਸ ਤੋਂ ਉਪਰੰਤ ਹੁਣ ਆਪਾਂ ਇੱਥੇ ਪ੍ਰਮੁੱਖ ਸ਼ਖਸੀਅਤਾਂ ਆਗੂ ਵਰਕਰ ਸਹਿबान ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਇਸ ਵਾਰ ਜਿਹੜਾ ਆਪਣਾ ਉਮੀਦਵਾਰ ਸੀ ਭਾਰਤੀ ਜਨਤਾ ਪਾਰਟੀ ਦਾ ਉਸ ਨੂੰ ਕਿੰਨੀਆਂ ਕਵੋਟਾਂ ਵੱਦ ਪਈਆਂ ਪਹਿਲਾਂ ਕਿੰਨੀਆਂ ਕਿ ਪੈਂਦੀਆਂ ਹੁੰਦੀਆਂ ਸੀ ਕਿ ਜਿੱਤ ਹੋਈ ਹੈ ਜਾਂ ਕਿਵੇਂ ਇਹ ਗੱਲਬਾਤ ਵਾਰੇ ਆਪਾਂ ਗੱਲਬਾਤ ਕਰਦੇ ਆ ਸਾਡੇ ਨਾਲ ਮੰਡਲ ਪ੍ਰਧਾਨ ਰਗੁਨਾਥ ਕੁਤੂਰੀਆ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ ਅੰਜ ਕੁਤੂਰੀਆ ਜੀ ਜਿਹੜੀਆਂ ਇਸ ਵਾਰ ਮੋਤੀ ਦੀ ਜਿੱਤ ਹੋਈ ਹੈ ਇਸ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਆਰਤੀ ਜਨਤਾ ਪਾਰਟੀ ਦੀ ਜਿਹੜੀ ਅੱਜ ਜਿੱਤ ਹੋਈ ਹੈ ਤੇ ਤੀਸਰੀ ਵਾਰ ਅੱਜ ਸਰਕਾਰ ਸਾਡੀ ਬਣੀ ਹੈ ਸਾਨੂੰ ਬਹੁਤ ਖੁਸ਼ੀ ਹੈ ਸਾਡੇ ਜਿੰਨੇ ਵੀ ਕਾਰਜਕਰਤਾ ਨੇ ਪੰਜਾਬ ਦੇ ਪੰਜਾਬ ਸਟੇਟ ਦੇ ਸੀਨੀਅਰ ਲੀਡਰਸ਼ਿਪ ਅਤੇ ਸਾਡੇ ਮੰਡਲ ਮੂਲਕ ਦੇ ਸਾਰੇ ਅਸੀਂ ਉਸਾਂ ਉਸੇ ਦੇ ਵਿੱਚ ਅਸੀਂ ਲੱਡੂ ਵਰਦੇ ਆਂ ਕਿ ਭਾਰਤੀ ਜਨਤਾ ਪਾਰਟੀ ਨੇ ਤੀਸਰੀ ਵਾਰ ਜੇਤਾ ਹੋ ਕੇ ਦੁਬਾਰਾ ਸਰਕਾਰ ਬਣਾਈ ਹੈ ਤੇ ਇਹ ਇੱਕ ਵਧੀਆ ਸਨਿਆ ਹੈ ਕਿ ਤੀਸਰੀ ਵਾਰ ਸਰਕਾਰ ਬਣੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਜਿੰਨੇ ਵੀ ਕੰਮ ਕੀਤੇ ਨੇ ਠੋਸ ਕੀਤੇ ਨੇ ਫੈਸਲੇ ਲੈ ਕੇ ਕੀਤੇ ਨੇ ਤੇ ਅੱਗੇ ਵੀ ਜਿਹੜੇ ਵੀ ਕੰਮ ਕਰਨਗੇ ਉਸੇ ਹੀ ਕਰਨਗੇ ਤੇ ਵਧੀਆ ਫੈਸਲੇ ਲੈਣਗੇ ਤੇ ਭਾਰਤ ਨੂੰ ਉੱਚੇ ਪੱਧਰ ਤੇ ਲੈ ਕੇ ਜਾਣਗੇ ਅੱਛਾ ਇੱਕ ਵਕਾਲਾ ਪ੍ਰਧਾਨ ਜੀ ਜੋ ਕਿਸਾਨਾਂ ਦਾ ਵਿਰੋਧ ਸੀ ਉਹਦਾ ਕੋਈ ਆਸਰ ਇਹਦੇ ਉੱਤੇ ਪਹਿਲਾਂ ਨਾਲੋਂ ਹੋਇਆ ਹੈ ਜਾਂ ਨਾ ਹੋਇਆ ਜਿਵੇਂ ਪਹਿਲਾਂ ਚੋਣ ਲੜਦੇ ਸੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਉਹਨਾਂ ਨਾਲੋਂ ਵੋਟਾਂ ਵੱਧ ਪਈਆਂ ਨੇ ਜਾਂ ਘੱਟ ਹੋ ਜਾਂਦੀ ਸੀ ਦੇਖੋ ਜਿਹੜਾ ਕਿਸਾਨ ਅੰਦੋਲਨ ਸੀ ਉਹਨਾਂ ਨੇ ਆਪਣਾ ਵਿਰੋਧ ਰੱਖਿਆ ਲੇਕਿਨ ਜਿਹੜੀ ਪਬਲਿਕ ਹੈ ਜਿਹੜੀ ਆਪਣੀ ਜਨਤਾ ਹੈ ਉਹਦੇ ਉਹਦਾ ਇੱਕ ਰੋਲ ਸੀ ਕਿ ਉਹ ਭਾਰਤੀ ਜਨਤਾ ਪਾਰਟੀ ਨੂੰ ਉੱਪਰ ਲੈ ਕੇ ਆਣਾ ਜਾਂਦੀ ਸੀ ਇਹ ਉਹਨਾਂ ਨੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਸਾਰੀ ਪਬਲਿਕ ਤੇ ਬਹੁਤ ਵਧੀਆ ਬਹੁਤ ਪੱਤਰ ਉੱਚੇ ਲੈਵਲ ਤੇ ਸਾਨੂੰ ਵੋਟ ਪਈ ਹੈ ਤੇ ਅਸੀਂ ਆਸ ਰੱਖਦੇ ਹਾਂ ਕਿ ਆਉਣ ਵਾਲੀ ਅਗਲੀ ਚੋਣਾਂ 'ਚ ਇਸ ਤੋਂ ਵਧੀਆ ਹੋਰ ਵੋਟਾਂ ਬਾਕੇ ਮਤਲਬ ਪੜਨਗੀਆਂ ਤੇ ਅਸੀਂ ਜੇਤਕਾਰਾਂ ਬਹੁਤ ਬਹੁਤ ਧੰਨਵਾਦ ਆ ਏਸੀ ਰਹੁਣਰਤ ਤਦੂਰੀਆ ਜੀ ਜੋ ਕਿ ਬਹੁਤ ਸੀਨੀਅਰ ਆਗੂ ਨੇ ਮੰਡਲ ਪ੍ਰਧਾਨ ਮੋਹਨ ਕਰੇ ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਕਿ ਦਾ ਕ ਪ੍ਰਧਾਨ ਟਰੱਕ ਜੁਨੀਅਨ ਸ੍ਰੀ ਜੈਪਾਲ ਸ਼ੈਣੀ ਜੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਇਹ ਵੀ ਬਹੁਤ ਸੀਨੀਅਰ ਆਗੂ ਨੇ ਇਹਨਾਂ ਨਾਲ ਗੱਲਬਾਤ ਕਰਾਂਗੇ ਹਾਂ ਜੀ ਹੈਂਸ ਆਫ ਅਸੀਂ ਅੱਜ ਜੋ ਭਾਰਤ ਵਿੱਚ 3 0 ਨਾਲ ਤੀਜੀ ਵਾਰੀ ਸ੍ਰੀ ਨਰਿੰਦਰભાઈ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਸੌ ਚੱਕਰੇ ਹਨ ਬਰਤ ਹੀ ਸਾਰੇ ਭਾਰਤ ਵਿੱਚ ਹਰ ਇੱਕ ਵਰਗ ਨੂੰ ਚਾਹੇ ਭਾਵੇਂ ਕਿਸਾਨ ਹਨ ਚਾਹੇ ਕੋਈ ਵਪਾਰੀ ਹੈ ਚਾਹੇ ਮਜ਼ਦੂਰ ਹਨ ਹਰ ਇੱਕ ਵਿੱਚ ਹੀ ਬੜੀ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ ਤੇ ਜੋ ਵੀ ਭਾਰਤ ਦੇ ਅਧੂਰੇ ਕੰਮ ਸੀ ਮੇਰਾ خیال ਇਸ ਤੀਜੀ ਵਾਰੀ ਜੋ ਵੀ ਅਧੂਰੇ ਕੰਮ ਨੇ ਸਾਰੇ ਬਹੁਤ ਹੀ ਸ਼ਾਂਤੀ ਨਾਲ ਨਿਪਰੇ ਚੜੇ ਜਾਣਗੇ ਅੱਛਾ ਪ੍ਰਧਾਨ ਜੀ ਤੁਸੀਂ ਵੀ ਦੱਸੋ ਇਹ ਗੱਲ ਵੀ ਪਹਿਲਾਂ ਨਾਲੋਂ ਪਹਿਲਾ ਉਮੀਦਵਾਰ ਖੜਦੇ ਸੀ ਜਿਵੇਂ ਅਰਵਿੰਦ ਖੰਨਾ ਜੀ ਨੇ ਉਹਨਾਂ ਨੂੰ ਇੱਕ ਮਾਨਦਾਰਤਾ ਆਪਾਂ ਕਹੇ ਬੇਦਾਗ ਵੀ ਕਹੇ ਇਆ ਗਿਆ ਸੀ ਜੋ ਉਸ ਤੋਂ ਪਹਿਲਾਂ ਵੋਟਾਂ ਵੱਧ ਪੈਂਦੀਆਂ ਸੀ ਜਾਂ ਘੱਟ ਪੈਂਦੀਆਂ ਸੀ ਇਸ ਬਾਰੇ ਜੋ ਭਾਰਤੀ ਜਨਤਾ ਪਾਰਟੀ ਹੈ ਇੱਕ ਇਮਾਨਦਾਰ ਵਰਗ ਨੂੰ ਹੀ ਦੇਖ ਕੇ ਟਿਕਟ ਦਿੰਦੀ ਹੈ ਜਿਵੇਂ ਪੰਜਾਬ ਵਿੱਚ 13 ਦੀਆਂ 13 ਸੀਟਾਂ ਦੇ ਇੱਕ ਬਹੁਤ ਹੀ ਇਮਾਨਦਾਰ ਚਿਹਰੇ ਭਾਰਤੀ ਜਨਤਾ ਪਾਰਟੀ ਵੱਲੋਂ ਪੇਸ਼ ਕੀਤੇ ਗਏ ਸੀ ਪਰ ਉਹਨਾਂ ਵਿੱਚੋਂ ਇੱਕ ਇੱਕ ਬਹੁਤ ਬੇਦਗ ਚਿਹਰਾ ਸ਼੍ਰੀ ਅਰਵਿੰਦ ਖੰਨਾ ਜੀ ਜੋ ਸੰਗਰੂਰ ਤੋਂ ਚੋਣ ਲੜੇ ਪਿਛਲੀ ਵਾਰੀ ਕੋਈ ਵੀ ਚੋਣ ਭਾਜਪਾ ਨੇ ਲੜੀ ਹੈ ਤਕਰੀਬਨ ਪੰਜਾਬ ਚੋਂ 6 ਆ 7% ਤੋਂ ਵੱਧ ਵੋਟ ਨਹੀਂ ਪਈ। ਐਤ ਕੀ ਵਾਰ ਪੰਜਾਬ ਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਫਰਕ ਨੂੰ 18% ਤੇ ਲੈ ਕੇ ਲੈ ਕੇ ਆਂਦਾ ਤਾਂ ਕਿ ਭਾਜਪਾ ਪਾਰਟੀ ਹੈ ਜੋ ਅੱਜ 18% ਵੋਟਾਂ ਨਾਲ ਜਿੱਤ ਹਾਰ ਦਾ ਦੇਖੋ ਬਣੀ ਹੋਈ ਹੈ। ਕੁਝ ਵੋਟਾਂ ਦੇ ਅਸੀਂ ਭਾਵੇਂ ਪੰਜਾਬ ਚ ਰਹੇ ਆਂ ਪਰ ਆਉਣ ਵਾਲਾ ਟਾਈਮ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਹੋਵੇ। ਅੱਜ ਜਿਹੜੇ ਲੱਡੂ ਬੰਡੇ ਗਏ ਨੇ ਕਿਸ ਪੁ ਤੁਨ ਸਾਰੇ ਦੇਸ਼ ਵਾਸੀ ਨੂੰ ਪਤਾ ਹੈ ਕਿ ਇੱਕ ਇਮਾਨਦਾਰਿਕ ਫਕੀਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਅੱਜ ਤੀਏ ਦੇਸ਼ ਦੇ ਤੀਜੇ ਪਲਾਨ 'ਚ ਤੀਜੀ ਵਾਰ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਸੌ ਚੱਕਰੇ ਹਨ ਇੱਕ ਦੇਸ਼ ਵੰਡ ਤੋਂ ਬਾਅਦ 1947 ਤੋਂ ਬਾਅਦ ਇੱਕ ਇਹ ਜੀ ਪਾਰਟੀ ਹੈ ਭਾਜਪਾ ਭਰ ਦੇ ਜਨਤਾ ਪਾਰਟੀ ਜੋ ਲਗਾਤਾਰ ਤੀਜੀ ਵਾਰੀ ਸੰਵਿਧਾਨਕ ਅਹੁਦੇ ਤੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਲਗਾਤਾਰ ਤੀਜੀ ਵਾਰੀ ਸੌ ਚੱਕਰੀ ਇਕ ਤਰ੍ਹਾਂ ਕੱਲ ਹੋ ਰਾਇ ਜਿਹੜੀ ਇੰਡੀ ਗੱਠ ਜੋੜ ਵਾਲੇ ਨੇ ਉਹ ਕਹਿ ਰਹੇ ਨੇ ਵੀ ਪਹਿਲਾਂ ਨਰੋਲ ਸਰਕਾਰ ਸੀ ਇਸ ਵਾਰ ਹੈ ਜਿਹੜਾ ਕਹਿੰਦੇ ਵੀ ਮੋਦੀ ਦੀ ਜਿਹੜੀ ਸਰਕਾਰ ਹੈ ਇਹਨੇ ਪਰੇ ਚੜਨੀ ਵੀ ਇਹ ਸੰਭਵ ਨਹੀਂ ਹੈ ਇਹਦੇ ਬਰਕਰਾਰ ਇਸ ਤਰ੍ਹਾਂ ਇਹਨੇ ਜੋ ਇੰਡੀ ਗੱਠ ਜੋੜ ਹੈ ਉਹ 28 ਪਾਰਟੀਆਂ ਨੇ ਪਹਿਲਾ ਨੰਬਰ ਦਾ ਕਦੀ ਵੀ ਉਠਾਈ ਪਾਰਟੀਆਂ ਇਕੱਠੀਆਂ ਨਹੀਂ ਰਹਿ ਸਕਦੀਆਂ ਚਾਹੇ ਉਹਨਾਂ ਦਾ ਅੰਕੜਾ ਵੀ ਆ ਜਾਂਦਾ ਪਰ ਉਹਨਾਂ ਦੀ ਸਰਕਾਰ ਕਦੀ ਵੀ ਚੱਲਣ ਵਾਲੀ ਨਹੀਂ ਸੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਜੋ सीआरएनडीए ਦੇ ਭਾਈਵਾਲ ਨੇ ਜੋ ਆਏ ਹਨ ਉਹ ਸਾਰੇ ਹੀ ਇਮਾਨਦਾਰ ਲੜੀ ਵਿੱਚ ਪੌੜੀ ਵਿੱਚ ਪਏ ਹੋਏ ਨੇ ਕੋਈ ਇਹੋ ਜਿਹਾ ਵੀ ਇਮਾਨ ਕੋਈ ਵੀ ਪਾਰਟੀ ਨਹੀਂ ਹੈ ਜੋ ਨਰਿੰਦਰ ਭਾਈ ਮੋਦੀ ਦੇ ਨਾਲ ਸਾਰੇ ਹੀ ਇਮਾਨਦਾਰ ਸ਼ਖਸੀ ਤਾ ਐਨਡੀਏ ਦਾ ਹਿੱਸਾ ਹਨ ਬਹੁਤ ਬਹੁਤ ਧੰਨਵਾਦ ਜੀ ਇਹ ਸੀ ਜੈਪਾਲ ਸ਼ੈਣੀ ਜੀ ਜੀ ਦੇਖ ਰਹੇ ਹਾਂ ਸਾਰੇ ਸਮਰਥਕ ਮਨਜੀਤ ਸਿੰਘ ਗੁਰਜਨ ਪੈਣੀ ਡਾਕਟਰ ਮੋਹਨ ਸਿੰਘ ਜੀ ਖੇਲਾ ਦੋਸਤਾਂ ਨਾਲ ਪ੍ਰਦੀਪ ਸਿੰਘ ਰਾਓ ਤੇ ਆਪਣਾ ਫੁਲਕਾਰ ਸਿੰਘ ਨੰਬਰਦਾਰ ਤੋਂ ਇਲਾਵਾ ਹੋਰ ਬਹੁਤ ਪ੍ਰਮੁੱਖ ਸਿਯਾਤਾ ਇੱਥੇ ਦੇਖ ਨੂੰ ਮਿਲ ਰਹੀਆਂ ਨੇ ਪਾਰਿਸ ਮਰ ਇਹਨਾਂ ਦੇ ਵਿੱਚ ਜਿਹੜਾ ਹੌਂਸਲਾ ਉਹ ਦੇਖਿਆ ਜਾ ਰਿਹਾ ਇਸ ਦੇ ਨਾਲ ਹੀ ਐਲਬੀਐਸ ਨਿਊਜ਼ ਮਹਾਪ੍ਰਦੇਪ ਸਿੰਘ ਸਰਾਉ ਪੁੱਤਰਕਾਰ